ਭਗਵਾਨ ਯੀਸ਼ੂ ਮਸੀਹ ਦਾ ਜਨਮ ਦਿਹਾੜਾ christmas ਜਿਹੜੀ ਹੈ ਪੂਰੀ ਦੁਨੀਆ ਭਰ ਦੇ ਵਿੱਚ ਮਨਾਈ ਜਾਂਦੀ ਹੈ ਔਰ ਅੱਜ ਪਹਾੜਪੁਰ ਪਿੰਡ ਨੇੜੇ ਨਾਭਾ ਬਹੁਤ ਅੱਛਾ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿੱਥੇ christmas ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਆਪ ਸਭ ਨੂੰ christmas ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸਮੁੱਚੀ ਸੰਗਤ ਜਿਹੜੀ ਇਕੱਠੀ ਹੋ ਕੇ ਗੁਣਗਾਨ ਕਰ ਰਹੀ ਹੈ, ਸੰਦੇਸ਼ ਜਿਹੜਾ ਪਿਆਰ ਦਾ ਦੇ ਰਹੀ ਹੈ, ਤੇ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਰਮਾਤਮਾ ਨੂੰ, ਆਪਣੇ ਈਸ ਨੂੰ, ਆਪਣੇ ਰੱਬ ਨੂੰ ਯਾਦ ਰੱਖੀਏ ਔਰ ਚੰਗਾ ਕਰਮ ਕਰੀਏ, ਕਰਮ ਨਾਲ ਜੁੜ ਕੇ ਰਹੀਏ ਔਰ ਹਮੇਸ਼ਾ ਨੀਵੇਂ ਹੋ ਕੇ ਚੱਲੀਏ, ਭਾਣੇ 'ਚ ਰਹਿ ਕੇ ਚੱਲੀਏ। ਔਰ ਇਹੀ ਸਾਡੇ ਭਗਵਾਨ, ਦੇਖੋ, ਮੰਜ਼ਿਲ ਇੱਕ ਹੈ, ਰਸਤੇ ਅਲੱਗ-ਅਲੱਗ ਹੋ ਸਕਦੇ ਆ, ਭਗਵਾਨ ਇੱਕ ਹੈ, ਪਰਮਾਤਮਾ ਇੱਕ ਹੈ, ਦੁਨੀਆ ਨੂੰ ਚਲਾਉਣ ਵਾਲਾ ਇੱਕ ਹੈ, ਅਲੱਗ-ਅਲੱਗ ਤਰੀਕੇ ਨਾਲ ਸਾਰੇ ਧਿਆਉਂਦੇ ਆ। ਤੇ ਇੱਥੇ ਪ੍ਰੋਗਰਾਮ 'ਚ ਸ਼ਾਮਲ ਹੋ ਕੇ ਬਹੁਤ ਅੱਛਾ ਲੱਗਿਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰੀਕੇ ਨਾਲ ਇਹ ਪ੍ਰੋਗਰਾਮ ਕਰਾਉਂਦੇ ਰਹਿਣ ਜੀ।
christmas ਡੇ ਜੋ ਹੈ ਪੂਰੀ ਦੁਨੀਆ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇੱਕ ਵਿਲੱਖਣ ਦਿਨ ਹੈ। ਧੰਨ ਧੰਨ ਪ੍ਰੇਮੀ ਪ੍ਰਭੂ ਯਿਸੂ ਜੀ, ਜੋ ਖੁਦ ਪਰਮੇਸ਼ਵਰ ਮਨੁੱਖੀ ਰੂਪ ਧਾਰ ਕੇ ਪੂਰੇ ਸੰਸਾਰ ਦੇ ਲਈ, ਪੂਰੀ ਮਨੁੱਖ ਜਾਤੀ ਦੇ ਲਈ, ਸਾਰੀ ਸ੍ਰਿਸ਼ਟੀ ਦੇ ਲਈ, ਉਹਨਾਂ ਦਾ ਉਧਾਰ ਕਰਨ ਦੇ ਲਈ, ਉਹਨਾਂ ਨੂੰ ਮੁਕਤੀ ਦੇਣ ਦੇ ਲਈ, ਉਹਨਾਂ ਨੂੰ ਪਾਪਾਂ ਤੋਂ ਨਿਜਾਤ ਦੇਣ ਦੇ ਲਈ ਇਨਸਾਨ ਬਣ ਕੇ ਇਸ ਧਰਤੀ ਦੇ ਉੱਪਰ ਆਏ ਔਰ ਉਹਨਾਂ ਨੇ ਆਪਣੀ ਜਾਨ ਸਲੀਬ ਦੇ ਉੱਪਰ ਪੂਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਦੇ ਦਿੱਤੀ, ਆਪਣੀ ਕੁਰਬਾਨੀ ਦੇ ਦਿੱਤੀ, ਤਾਂ ਕਿ ਹਰੇਕ ਜੋ ਵੀ ਪ੍ਰਭੂ ਦੇ ਨਾਮ ਦੇ ਉੱਪਰ ਨਿਹਚਾ ਕਰੇ, ਉਹ ਨਾਸ ਨਾ ਹੋਵੇ ਬਲਕਿ ਅਨੰਤ ਕਾਲ ਦਾ ਜੀਵਨ ਪਾਵੇ। ਤੋ christmas ਡੇ ਜੋ ਹੈ ਇੱਕ ਸ਼ਾਂਤੀ ਦਾ ਤਿਉਹਾਰ ਹੈ, ਪ੍ਰੇਮ ਦਾ, ਇਹ ਲੋਕਾਂ ਨੂੰ ਆਪਸ ਵਿੱਚ ਜੋੜਨ ਵਾਲਾ ਤਿਉਹਾਰ ਹੈ। ਅਸੀਂ ਪ੍ਰੇਮ ਔਰ ਸ਼ਾਂਤੀ ਫੈਲਾਉਂਦੇ ਹਾਂ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਨਫ਼ਰਤ ਨਹੀਂ। ਸਾਡੇ ਚਾਹੇ ਕੋਈ ਸਿੱਖ ਭਰਾ ਨੇ, ਚਾਹੇ ਮੁਸਲਮ ਧਰਮ ਦੇ ਭਰਾ ਨੇ ਜਾਂ ਹਿੰਦੂ ਨੇ, ਉਹ ਸਾਡੇ ਸਾਰੇ ਭਰਾ ਤੇ ਭੈਣ ਨੇ। ਸਾਡੇ ਕਿਸੇ ਨਾਲ ਵੈਰ ਵਿਰੋਧ ਨਹੀਂ, ਅਸੀਂ ਸਾਰੇ ਇੱਕ ਹਾਂ। ਤੇ ਇਹੀ ਜਿਹੜਾ christmas ਡੇ ਹੈ, ਇਹੀ ਸ਼ਾਂਤੀ ਦਾ ਸੰਦੇਸ਼ ਦਿੰਦਾ, ਪ੍ਰੇਮ ਦਾ ਸੰਦੇਸ਼ ਦਿੱਤਾ ਹੈ ਔਰ ਅਸੀਂ ਪ੍ਰੇਮ ਦਾ ਸੰਦੇਸ਼ ਹੀ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਭੂ ਸਭ ਨੂੰ ਬਲੈਸ ਕਰੇ।
ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਬਹੁਤ ਸਾਰੇ ਲੋਕ ਬੜੇ ਅਲੱਗ-ਅਲੱਗ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕਰਦੇ ਨੇ ਔਰ ਬੱਚੇ ਡਾਂਸ ਕਰਦੇ ਨੇ ਔਰ ਇੱਕ ਬਾਈਬਲ ਦੇ ਅਕੋਰਡਿੰਗ ਨਾਟਕ ਕਰਦੇ ਨੇ। ਬਹੁਤ ਸਾਰੇ ਖੁਸ਼ੀ ਮਿਲਦੀ ਹੈ ਜਦ ਅਸੀਂ ਇਕੱਠੇ ਹੁੰਦੇ ਹਾਂ ਇੱਕ ਪਰਿਵਾਰ ਦੇ ਵਿੱਚ ਔਰ ਪਰਮੇਸ਼ਵਰ ਜੋੜਨ ਦੇ ਲਈ ਆਖਦਾ ਹੈ, ਤਾਂ ਅਸੀਂ ਸਭ ਇੱਕ ਮਿਲ ਕੇ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰਦੇ ਹਾਂ।